ਭਰਾਵੋ, ਮੈਂ ਗੱਲ ਕਰਨ ਲੱਗਾ ਜਿਹੜਾ ਤਿੰਨ ਨੌਜਵਾਨਾਂ ਦਾ ਕਤਲ ਹੋਇਆ, ਚਾਹੇ ਇਨਕਾਊਂਟਰ ਕਹਿ ਲਈਏ। ਉਦੋਂ ਪਹਿਲਾਂ ਮੈਂ ਗੱਲ ਇਹ ਕਰੂੰਗਾ ਕਿ ਮੈਂ ਕਿਸੇ ਵੀ ਤਰ੍ਹਾਂ ਲੜਾਈ ਵਾਲੇ ਵਿਅਕਤੀ ਦੀ ਔਰ ਜਿਹੜਾ ਵੀ ਦੇਸ਼ ਦਾ ਅਨੁਸ਼ਾਸਨ ਭੰਗ ਕਰਦਾ, ਮੈਂ ਉਸ ਵਿਅਕਤੀ ਦਾ ਪੱਖ ਨਹੀਂ ਲੈਂਦਾ। ਔਰ ਤੀਸਰੀ ਗੱਲ ਇਹ ਕਿ ਭਾਈ ਸਾਹਿਬ, ਜਦੋਂ ਮੇਰੇ ਤੇ ਪਰਚਾ ਹੋਇਆ ਸੀ, ਮੈਂ ਇਹਨਾਂ ਚੀਜ਼ਾਂ ਦਾ ਉਹ ਗੱਲ ਕਰਦਾ ਕਿਉਂਕਿ ਪੁਲਿਸ ਨੇ ਕਹਿੰਦੇ ਪੁਲਿਸ ਮੁਕਾਬਲਾ ਬਣਾਇਆ ਆਪਦੇ ਆਪ ਦੇ ਵਿੱਚ। ਜਦੋਂ ਮੇਰੇ ਤੇ ਪਰਚਾ ਹੋਇਆ ਸੀ, ਪਰਚੇ ਦੇ ਵਿੱਚ ਕੀ ਹੋਇਆ ਸੀ ਕਿ ਮੈਂ ਸਿਰਫ ਮੋਟਰਸਾਈਕਲ ਤੇ ਗਿਆ ਸੀ ਗੱਲ ਕਰਨ ਵਾਸਤੇ, ਤਾਂ ਮੇਰੇ ਨਾਲ ਇੱਕ ਵਿਅਕਤੀ ਸੀਗਾ। ਔਰ ਹੋਇਆ ਕੀ ਕਿ ਪਰਚਾ ਕੀ ਪਾਇਆ ਗਿਆ ਕਿ ਵਿਸ਼ਵਦੀਪ ਨੇ ਸਾਡੇ ਪਿਸਟਲ ਸਿਰ ਤੇ ਰੱਖਿਆ, ਸਾਨੂੰ ਧਮਕੀ ਦਿੱਤੀ। ਹਾਲਾਂਕਿ ਜਿਹੜਾ ਪਿਸਟਲ ਸੀ ਉਹ ਘਰ ਦੇ ਵਿੱਚ ਪਿਆ ਸੀ, ਘਰ ਦੇ ਵਿੱਚ ਮੌਜੂਦ ਪਿਆ ਸੀ, ਕਿਉਂਕਿ ਮੈਂ ਕਿਹਾ ਨਹੀਂ ਜੀ, ਮੈਂ ਤਾਂ ਚ- ਕੰਮ ਚੱਲਿਆ, ਮੈਨੂੰ ਕੀ ਲੋੜ ਆ ਪਿਸਟਲ ਦੀ, ਮੈਂ ਘਰੇ ਪਿਆ ਸੀ। ਔਰ ਮੇਰੀ ਛੋਟੀ ਸਿਸਟਰ ਨੇ ਵੀਡੀਓ ਦੇ ਵਿੱਚ ਵਿਖਾਇਆ ਸੀ ਕਿ ਪਿਸਟਲ ਆ ਰਿਹਾ, ਵਿਸ਼ਵਦੀਪ ਥਾਣੇ ਦੇ ਵਿੱਚ ਬੰਦ ਆ। ਔਰ ਸਭ ਤੋਂ ਵੱਡੀ ਗੱਲ ਇਹ ਕਿ ਜਿਹੜੀ ਸਵਿਫਟ ਡਿਜ਼ਾਇਰ ਗੱਡੀ ਸੀ ਉਹ ਸੜਕ ਤੇ ਖੜੀ ਸੀ ਔਰ ਜਿਹੜਾ ਕਿ ਮਕੈਨਿਕਾਂ ਨੇ ਲੈ ਕੇ ਜਾਣੀ ਸੀ ਔਰ ਮਕੈਨਿਕਾਂ ਦੇ ਕੋਲੋਂ ਖੋਹ ਕੇ ਲਿਆਏ ਸੀ ਔਰ ਟੋਚਨ ਪਾ ਕੇ ਲਿਆਂਦੀ ਸੀ ਇੱਕ ਹਿਸਾਬ ਦੀ ਗੱਡੀ। ਔਰ ਮਸਾਂ ਸਟਾਰਟ ਕਰਾ ਕੇ ਪਹਿਲਾਂ ਟੋਚਨ ਪਾਇਆ, ਟੋਚਨ ਪਾਉਣ ਤੋਂ ਬਾਅਦ ਇੱਕ ਏਐਸਆਈ ਨੇ, ਜਿਹੜੇ ਏਐਸਆਈ ਨੇ ਮੇਰੇ ਤੇ ਪਰਚਾ ਦਰਜ ਕੀਤਾ ਸੀ, ਉਸ ਏਐਸਆਈ ਨੇ ਉਹਨਾਂ ਮਕੈਨਿਕਾਂ ਨੂੰ ਕਿਹਾ ਸੀ ਗੱਡੀ ਇੱਕ ਵਾਰੀ ਸਟਾਰਟ ਕਰਕੇ ਦਿਓ। ਗੱਡੀ ਏਐਸਆਈ ਸਟਾਰਟ ਕਰਕੇ ਲਿਆਇਆ ਸੀ। ਔਰ ਵੀਡੀਓ ਤੁਸੀਂ ਵੇਖੀਆਂ ਹੋਣਗੀਆਂ, ਪੁਲ ਐਸਐਚਓ ਦੇ ਨਾਲ ਮੈਂ ਖੁਦ ਬਹਿ ਕੇ ਆਇਆ ਸੀ, ਕਿਉਂਕਿ ਐਡਾ ਕੋਈ ਮਾਮਲਾ ਨਹੀਂ ਸੀ, ਕਿਸੇ ਤੇ ਪਿਸਟਲ ਨਹੀਂ ਰੱਖਿਆ ਸੀ, ਕਿਸੇ ਨਾਲ ਕੋਈ ਰਾਂਦ ਨਹੀਂ ਹੋਈ ਸੀ। ਸਭ ਤੋਂ ਵੱਡੀ ਗੱਲ ਕੀ ਸੀ ਕਿ ਜਿਹੜੀ ਸਕੋਰਪੀਓ ਗੱਡੀ ਸੀ ਔਰ ਉਹ ਲੈ ਕੇ ਕੌਣ ਆਇਆ ਸੀ? ਸਾਡਾ ਇੱਕ ਸੱਜਣ, ਜਿਹੜਾ ਉਹ ਸੱਜਣ ਸਾਡਾ ਸੀ, ਥਾਣੇ ਦੇ ਵਿੱਚ ਲੈ ਕੇ ਆਇਆ ਸੀ। ਥਾਣੇ ਦੀਆਂ ਸੀਸੀਟੀਵੀ ਜਿਹੜੀਆਂ ਵੀਡੀਓ ਹੋਣਗੀਆਂ ਅੱਜ ਵੀ ਕਢਾ ਕੇ ਵੇਖ ਲਓ। ਤਿੰਨੇ ਚੀਜ਼ਾਂ ਨਜਾਇਜ਼ ਪਰਚੇ ਦੇ ਵਿੱਚ ਪਵਾਈਆਂ ਸੀ ਵੀਰੋ। ਸਭ ਤੋਂ ਵੱਡੀ ਗੱਲ, ਮੇਰੇ ਤੇ ਪਰਚਾ ਹੀ ਨਜਾਇਜ਼ ਸੀਗਾ। ਔਰ ਕੀ ਬਣਾਤਾ ਸੀ ਜੀ, ਇਹਨਾਂ ਨੇ ਆਹ ਕੀਤਾ ਜੀ, ਇਹਨਾਂ ਨੇ ਉਹ ਕੀਤਾ ਜੀ, ਇਹਨਾਂ ਨੇ ਕੁਛ ਨਹੀਂ ਕੀਤਾ ਸੀ। S S P, S P, D S P, S H O, A S I ਸਭ ਰਲ ਗਏ ਸੀ ਵਿਸ਼ਵਦੀਪ ਤੇ ਪਰਚਾ ਪਾਉਣ ਵਾਸਤੇ, ਕਿਉਂਕਿ ਪਿੱਛੇ ਪਾਵਰ ਕਿਹਦੀ ਸੀ? ਐਮਐਲਏ ਦੀ। ਅੱਜ ਉਹੀ ਜੇ ਮੇਰੇ ਵਰਗੇ ਵਿਅਕਤੀ ਤੇ ਨਜਾਇਜ਼ ਧਾਰਾਵਾਂ ਲਾ ਕੇ, ਨਜਾਇਜ਼ ਇੱਕ ਦਰਖਾਸਤ ਦੇ ਕੇ ਐਫ ਆਈ ਆਰ ਦਰਜ ਹੋ ਸਕਦੀ ਆ, ਤਾਂ ਫਿਰ ਭਾਈ ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਅਸੀਂ, ਪ- ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਭ ਕੁਝ ਕੀ ਹੋ ਰਿਹਾ। ਇਹਦੀ ਜਿਹੜੀ ਇਨਕਾਊਂਟਰ ਦੀ ਜਿਹੜਾ ਕਹਿ ਲਓ, ਜਿਹੜਾ ਇਨਕਾਊਂਟਰ ਕਹਿ ਲਓ, ਇਹ ਤਿੰਨ ਨੌਜਵਾਨਾਂ ਦਾ ਕਤਲ ਕਹਿ ਲਓ, ਜਿਹਦੇ ਵਿੱਚ ਫੋਟੋ ਕਰਾਈਆਂ ਗਈਆਂ, ਫੋਟੋ ਕਰਾਉਣ ਦੇ ਨਾਲ ਦੀ ਨਾਲ ਹੀ ਉਹਨਾਂ ਦੇ ਵਿੱਚ ਹੀ ਪੁਲਿਸ ਮੁਕਾਬਲਾ ਬਣਾਇਆ ਗਿਆ, ਗੋਲੀਆਂ ਵੱਜਦੀਆਂ ਗਈਆਂ, ਸਾਰਾ ਕੁਝ। ਮੈਂ ਨਹੀਂ ਆਂਹਦਾ, ਵਿਰਸਾ ਸਿੰਘ ਵਲਟੋਹਾ ਜੀ, ਜਗਦੀਪ ਥਲੀ ਜੀ, ਹੋਰ ਕਈ ਚੈਨਲ ਇਹ ਚੀਜ਼ਾਂ ਨੂੰ ਲਾ ਰਹੇ ਆ। ਪਰ ਮੈਂ ਇੱਕ ਗੱਲ ਕਹੂੰਗਾ ਕਿ ਪੰਜਾਬ ਦੇ ਨੌਜਵਾਨ, ਪੰਜਾਬ ਦੇ ਲੋਕ ਕਿੰਨਾ ਕੁ ਚਿਰ ਇੰਜ ਮਾਰੇ ਜਾਣਗੇ? ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਹੁਣ ਵੀ ਕਹਿਣਾ ਕਿ ਮੈਂ ਕਿਸੇ ਵੀ ਜਿਹੜਾ ਵੀ ਵਿਅਕਤੀ ਦੇਸ਼ ਦੇ ਕਾਨੂੰਨ ਦਾ ਘਾਣ ਕਰਦਾ, ਅਨੁਸ਼ਾਸਨ ਭੰਗ ਕਰਦਾ, ਮੈਂ ਉਹਦਾ ਪੱਖ ਨਹੀਂ ਲੈਂਦਾ, ਪਰ ਜੇਕਰ ਕੋਈ ਕਾਨੂੰਨ ਤੋਂ ਬਾਹਰ ਚੱਲਦਾ, ਉਹਦੇ ਤੇ ਕਾਨੂੰਨੀ ਤਾਂ ਜਿਹੜੀਆਂ ਕਹਿ ਲਓ ਧਾਰਾਵਾਂ ਲੱਗਦੀਆਂ, ਉਹ ਤੇ ਪਰਚਾ ਪੈਂਦਾ, ਉਹ ਤੇ ਕਾਨੂੰਨੀ ਕਾਰਵਾਈ ਹੁੰਦੀ ਆ। ਤਾਂ ਫਿਰ ਇਹ ਤਾਂ ਭਾਈ ਸਾਹਿਬ ਗੱਲ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਆ। ਹੁਣ ਕਿਆ ਬਣ ਰਿਹਾ ਇਸ ਮਸਲੇ ਦਾ, ਕੀ ਬਣੂਗਾ ਇਸ ਮਸਲੇ ਦਾ? ਇਹਦੀ ਚੰਗੀ ਤਰ੍ਹਾਂ ਤਹਿਕੀਕਾਤ ਹੋਣੀ ਚਾਹੀਦੀ ਹੈ, ਇਹਦੇ ਪਿੱਛੇ ਕੌਣ ਆ, ਪਿੱਛੇ ਕੌਣ ਨਹੀਂ। ਔਰ ਹੁਣ ਮੈਂ ਇਸ ਮਸਲੇ ਤੋਂ ਪਾਸੇ ਹਟ ਕੇ ਗੱਲ ਕਰਦਾ, ਸਾਰੇ ਡਿਪਾਰਟਮੈਂਟ ਦੇ ਲੋਕਾਂ ਨੂੰ ਬੇਨਤੀ ਕਰਦਾ, ਮੈਂ ਰਾਜਨੀਤਿਕ ਡਿਪਾਰਟਮੈਂਟ ਦੇ ਜਿਹੜੇ M L A, M P, Rajya Sabha member, ਜਿੰਨੇ ਵੀ ਲੀਡਰ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਯਾਰ ਅਸੀਂ ਅੰਗਰੇਜ਼ਾਂ ਤੋਂ ਉੱਤੇ ਟੱਪ ਗਏ, ਅਸੀਂ ਉਹਨੇ ਰਾਜ ਰਾਜੇ ਮਹਾਰਾਜਿਆਂ ਤੋਂ ਉੱਤੇ ਟੱਪ ਗਏ, ਅਸੀਂ ਉਹ ਜਨਰਲ ਅਡਾਇਰ ਇੱਕ ਸੀ ਤੇ ਅੱਜ ਅਸੀਂ ਕਈ ਜਨਰਲ ਅਡਾਇਰ ਪੈਦਾ ਹੋ ਚੁੱਕੇ ਹਾਂ। ਅੱਜ ਪੰਜਾਬ ਦੀ ਨੌਜਵਾਨੀ ਜਿਵੇਂ ਉਹ ਰੋਲੀ ਜਾਂਦੇ ਸੀ ਅੰਗਰੇਜ਼, ਉਵੇਂ ਅੱਜ ਆਪਾਂ ਰੋਲੀ ਜਾਂਦੇ ਹਾਂ। ਤਾਂ ਕੀ ਫਿਰ ਇਹਦੇ ਨਾਲ ਤਾਂ ਤੁਹਾਡੇ ਨਾਲੋਂ ਅੰਗਰੇਜ਼ ਚੰਗੇ ਸੀ। ਅਸੀਂ ਉਹ ਲੋਹਾ, ਜਦੋਂ ਲੋਹੇ ਨੂੰ ਲੋਹਾ ਕੱਟਦਾ, ਲੋਹੇ ਤੇ ਲੋਹਾ ਵੱਜਦਾ, ਉਦੋਂ ਖੜਕਾ ਬਹੁਤ ਹੁੰਦਾ। ਕਮ ਸੇ ਕਮ ਸਾਨੂੰ ਬਗਾਨੇ ਮਾਰਦੇ, ਸਾਨੂੰ ਇੰਨਾ ਦੁੱਖ ਤਾਂ ਨਾ ਹੁੰਦਾ, ਕਿਉਂਕਿ ਉਹਨਾਂ ਦਾ ਕੰਮ ਸਾਨੂੰ ਮਾਰਨਾ ਸੀ। ਜਿਹੜੇ ਸੁਮੇਧ ਸੈਣੀ ਜੀ ਆ, ਬੜੇ ਵਾਰੀ ਰੌਲਾ ਪਿਆ ਵੀ ਆਹ ਹੋਇਆ ਜੀ, ਆਹ ਹੋਇਆ, ਉਹਨਾਂ ਨੇ ਆਹ ਕੀਤਾ ਸੀ, ਉਹਨਾਂ ਨੇ ਆਹ ਕੀਤਾ ਸੀ। ਬੀਬੀ ਖਾਲੜਾ ਜੀ ਦੇ ਹਸਬੈਂਡ ਭਾਈ ਖਾਲੜਾ ਜੀ, ਉਹਨਾਂ ਨਾਲ ਕੀ ਕੁਛ ਹੋਇਆ, ਲੋਕ ਗੱਲਾਂ ਕਰਦੇ ਆ ਕਿ ਸਿਰਫ ਉਹਨਾਂ ਦਾ ਮਤਲਬ ਕੀ ਸੀ ਕਿ ਜਿਹੜੇ ਨੌਜਵਾਨ ਨਜਾਇਜ਼ ਮੁਕਾਬਲਿਆਂ ਦੇ ਵਿੱਚ ਮਾਰੇ ਗਏ ਆ, ਉਹਨਾਂ ਨੂੰ ਸਜ਼ਾ ਕੀ ਮਿਲੀ ਸੀ? ਇਸ ਕਰਕੇ ਭਾਈ ਸਾਹਿਬ, ਕੋਈ ਸਟਾਰਾਂ ਪਿੱਛੇ, ਕੋਈ ਪਾਵਰਾਂ ਪਿੱਛੇ ਤੇ ਕੋਈ ਮੌਜ ਬਹਾਰਾਂ ਪਿੱਛੇ ਪੰਜਾਬ ਦਾ ਘਾਣ ਕਰ ਰਿਹਾ। ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਕਹਿੰਦੇ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਆ। ਬੜੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਮੈਂ ਮਿਲਿਆ ਕਈਆਂ ਨੂੰ, ਮੈਂ ਥਾਣੇ, ਮੇਰੇ ਥਾਣੇ ਦੇ ਵਿੱਚ ਹੀ ਬਹੁਤ ਸਾਰੇ ਵਿਅਕਤੀਆਂ ਨੇ ਇਹ ਕਿਹਾ ਯਾਰ ਵੀ ਅਸੀਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਭਲਾ ਅਸੀਂ ਦਾਰੂ ਪੀਂਦੇ ਹੋਈਏ, ਭਲਾ ਨਾ ਪੀਂਦੇ ਹੋਈਏ, ਪਰ ਅਸੀਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਸ਼ਰਾਬ ਨੂੰ ਟੱਚ ਨਹੀਂ ਕਰਦੇ। ਤਾਂ ਉਸ ਦਿਨ ਉਹਨਾਂ ਮੁਲਾਜ਼ਮਾਂ ਨੇ, ਉਹ ਮੁੰਸ਼ੀ ਸੀ ਜਿਹੜੇ, ਮੇਰਾ ਮਨ ਖੁਸ਼ ਕਰਤਾ ਸੀ ਉਹਨਾਂ ਨੇ। ਮੈਂ ਠੀਕ ਆ ਵੀ ਤੁਹਾਡੇ ਵਿੱਚ ਵੀ ਇਨਸਾਨੀਅਤ ਆ। ਕਹਿੰਦੇ ਨਹੀਂ ਬਾਈ। ਪਰ ਅੱਜ ਇੱਕ ਗੱਲ ਕਹੂੰਗਾ ਕਿ ਕੀ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਨਰਲ ਅਡਾਇਰ ਦਾ ਰੂਪ ਲੈਣਾ, ਵਜ਼ੀਰ ਖਾਨ ਦਾ ਰੂਪ ਲੈਣਾ, ਇਹ ਜਾਇਜ਼ ਗੱਲ ਆ ਜਾਂ ਨਜਾਇਜ਼ ਗੱਲ ਆ? ਤੁਸੀਂ ਆਪ ਦੱਸੋ। ਜਿਵੇਂ ਉਹਨਾਂ ਨੇ ਕਈਆਂ ਦਾ ਘਾਣ ਕੀਤਾ ਜਨਰਲ ਅਡਾਇਰ ਵਰਗਿਆਂ ਨੇ, ਅੱਜ ਤੁਸੀਂ ਵੀ ਲੋਕਾਂ ਦਾ ਘਾਣ ਕਰ ਰਹੇ ਆ। ਤਾਂ ਮੈਂ ਕਿਸੇ ਪੁਲਿਸ ਪ੍ਰਸ਼ਾਸਨ ਤੇ ਉਂਗਲੀ ਨਹੀਂ ਚੱਕ ਰਿਹਾ ਵੀ ਤੁਸੀਂ ਆਹ ਗਲਤ ਕੀਤਾ, ਸਹੀ ਕੀਤਾ। ਮੈਂ ਕੁਛ ਨਹੀਂ ਕਹਿ ਰਿਹਾ, ਪੰਜਾਬ ਦੇ ਲੋਕ ਕਹਿ ਰਹੇ ਆ ਕਿ ਭਾਈ ਸਾਹਿਬ ਆਹ ਗੱਲ ਹੋਈ, ਆਹ ਗੱਲ ਹੋਈ ਆ। ਮੈਂ ਸਿਰਫ ਭਗਵੰਤ ਮਾਨ ਜੀ ਅੱਗੇ ਬੇਨਤੀ ਕਰਦਾ, ਕਿਸੇ ਨੇ ਦਰਖਾਸਤ ਦਿੱਤੀ, ਅਖੇ ਜੀ ਜਿਹੜਾ ਆਹ ਪਤੀਲਾ ਨਾ ਪਤੀਲਾ, ਇਹਨੇ ਸੜ ਸੜ ਕੇ, ਚੌਲਾਂ ਨੇ ਦਰਖਾਸਤ ਦਿੱਤੀ ਅੱਗ ਅੱਗੇ ਕਿ ਜੀ ਜਿਹੜਾ ਆਹ ਪਤੀਲਾ, ਇਹਨਾਂ ਨੇ ਪਤੀਲੇ ਨੇ ਸੜ ਕੇ ਸਾਨੂੰ ਸਾੜ ਦਿੱਤਾ। ਚੌਲਾਂ ਨੇ ਐਪਲੀਕੇਸ਼ਨ ਦਿੱਤੀ ਸੀ ਪਤੀਲੇ ਦੇ ਖਿਲਾਫ, ਕਿਹਨੂੰ? ਅੱਗ ਨੂੰ। ਤਾਂ ਮੈਂ ਇੱਕ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਜੀ, ਸਾਡੇ ਮੁੱਖ ਮੰਤਰੀ ਜੀ, ਕਿ ਇਸ ਚੀਜ਼ ਦੀ ਤਹਿਕੀਕਾਤ ਪੂਰੀ ਹੋਣੀ ਚਾਹੀਦੀ ਆ। ਇਸ ਚੀਜ਼ ਦਾ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਸਾਹਮਣੇ ਆਉਣਾ ਚਾਹੀਦਾ। ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਜੋ ਵੀ ਆ, ਮੈਂ ਨਹੀਂ ਕਹਿੰਦਾ, ਪੰਜਾਬ ਦੇ ਲੋਕ ਉਂਗਲੀ ਚੱਕ ਰਹੇ ਆ ਔਰ ਤੁਸੀਂ ਸਾਨੂੰ ਇਨਸਾਫ ਦੇਣਾ। ਕਿਤੇ ਇਹ ਨਾ ਗੱਲ ਹੋਵੇ ਕਿਤੇ ਦੋ ਏਐਸਆਈਆਂ ਨੂੰ ਸਸਪੈਂਡ ਕਰਕੇ, ਕਿਸੇ ਡੀਐਸਪੀ ਨੂੰ ਸਸਪੈਂਡ ਕਰਕੇ, ਕਿਸੇ ਐਸਪੀ ਨੂੰ ਸਸਪੈਂਡ ਕਰਕੇ, ਕਿਸੇ ਐਸਐਸਪੀ ਨੂੰ ਸਸਪੈਂਡ ਕਰਕੇ ਮਾਮਲਾ ਠੰਡਾ ਕਰਨ ਦੀ ਕਰੋ। ਕਿਤੇ ਅਸੀਂ ਵੀ ਦਰਖਾਸਤ, ਕਿਤੇ ਅਸੀਂ ਚੌਲ ਹੋਈਏ ਤੇ ਅਸੀਂ ਦਰਖਾਸਤ ਚੁੱਲ੍ਹੇ ਨੂੰ ਲਾ, ਜਿਹੜੇ ਕਹਿ ਲਓ ਚੁੱਲ੍ਹੇ ਤੇ ਅੱਗ ਨੂੰ ਲਾ ਰਹੇ ਹੋਗੇ, ਕਿਤੇ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਕਹਿ ਰਹੇ ਹੋਈਏ। ਇਸ ਚੀਜ਼ ਦਾ ਹੁਣ ਤੁਸੀਂ ਇਨਸਾਫ ਦਿਵਾਉਣਾ। ਔਰ ਪੰਜਾਬ ਦੇ ਲੋਕ ਸਵਾਲ ਚੱਕ ਰਹੇ ਆ, ਪੰਜਾਬ ਦੇ ਲੋਕ ਗੱਲਾਂ ਕਰ ਰਹੇ ਆ। ਅਸੀਂ ਕਿਸੇ ਪੁਲਿਸ ਤੇ ਉਂਗਲ ਨਹੀਂ ਚੱਕ ਰਹੇ, ਅਸੀਂ ਕਿਸੇ ਤੇ ਨਹੀਂ, ਸਿਰਫ ਪੰਜਾਬ ਦੇ ਲੋਕ ਤਹਿਕੀਕਾਤ ਕਰਦੇ ਆ। ਔਰ ਜੇਕਰ ਕੋਈ ਗੱਲ ਸੀ ਤਾਂ ਕਾਨੂੰਨ ਬੈਠਾ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਬਥੇਰੇ ਲੋਕ ਜੇਲ੍ਹਾਂ ਦੇ ਵਿੱਚ ਬੰਦ ਪਏ ਆ। ਜਿੱਥੇ ਮੈਂ ਸੀ ਉੱਥੇ ਕਹਿੰਦੇ ਪੱਚੀ ਸੌ ਬੰਦਾ ਬੰਦ ਸੀ, ਮੈਂ ਉਹਨਾਂ ਦੀ ਗੱਲ ਨਹੀਂ ਕਰੂੰਗਾ। ਹੋਰ ਕਈ ਜੇਲ੍ਹਾਂ ਦੇ ਵਿੱਚ ਹਜ਼ਾਰਾਂ, ਪੰਜਾਬ ਦੇ ਵਿੱਚ ਲੱਖਾਂ ਲੋਕ ਜੇਲ੍ਹਾਂ ਦੇ ਵਿੱਚ ਬੰਦ ਪਏ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰੂੰਗਾ। ਜਿੱਥੇ ਪੰਜਾਬ ਦੇ ਲੋਕ ਉਂਗਲ ਚੱਕ ਰਹੇ ਆ, ਅਸੀਂ ਉਸ ਦੀ ਗੱਲ ਕਰ ਰਹੇ ਆ ਸਿਰਫ ਕਿ ਭਾਈ ਲੋਕ ਕਹਿ ਰਹੇ ਆ ਇੱਕੋ ਹੀ ਫੋਟੋਆਂ ਜਿਹੜੀਆਂ ਉਸੇ ਲੀੜਿਆਂ ਦੇ ਵਿੱਚ ਮੁਕਾਬਲਾ ਬਣਾ ਕੇ ਇਨਕਾਊਂਟਰ ਕਹਿ ਲਈਏ, ਕਤਲ ਕਹਿ ਲਈਏ, ਪੰਜਾਬ ਦੇ ਲੋਕ ਕਹਿ ਰਹੇ ਆ, ਲੋਕ ਪੋਸਟਾਂ ਪਾ ਰਹੇ ਆ। ਤੁਸੀਂ ਇਸ ਚੀਜ਼ ਦੀ ਤਹਿਕੀਕਾਤ ਕਰਕੇ ਦਿਓ, ਪੂਰੀ ਜਾਂਚ ਹੋਣੀ ਚਾਹੀਦੀ ਆ। ਤੇ ਜੇਕਰ ਭਾਈ ਸਾਹਿਬ ਕਿਸੇ ਨੂੰ ਇਹ ਚੀਜ਼ਾਂ ਗਲਤ ਲੱਗਦੀਆਂ, ਔਰ ਔਰ ਉਹਨਾਂ ਦੇ ਪਿੱਛੇ ਹੁਕਮ ਦੇਣ ਵਾਲਾ ਕੌਣ ਸੀ? ਕਦੇ ਪ੍ਰਸ਼ਾਸਨ ਬਿਨਾਂ ਹੁਕਮ ਤੋਂ ਫੂਕ ਨਹੀਂ ਮਾਰਦਾ ਕਿਸੇ ਤੇ, ਲਾਟ ਸੋਟੀ ਨਹੀਂ ਮਾਰਦਾ ਬਿਨਾਂ ਹੁਕਮ ਤੋਂ, ਤਾਂ ਗੋਲੀ ਤਾਂ ਬਹੁਤ ਦੂਰ ਦੀ ਗੱਲ ਆ।
ਹੁਣ ਇਹ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋਣਾ ਚਾਹੀਦਾ। ਤੇ ਭਰਾਵੋ, ਜੇਕਰ ਕੁਝ ਮੈਂ ਗਲਤ ਕਿਹਾ ਹੋਵੇ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ।